ਜਿਹੜੀ ਆਪ MLA ਉਹ ਵੀ ਸੁਣ ਲੈ ਕੰਨ ਖੋਲ ਕੇ, ਜਿਹੜਾ ਤੂੰ ਕਰਨਾ ਕੁਛ ਕਰ ਲਈ। ਪੰਥ ਹੁਣ ਇਸ ਬੱਚੀ ਦੇ ਸਿਰ ਤੇ ਹੱਥ ਧਰਤਾ, ਅਸੀਂ ਇਹਨੂੰ ਇਨਸਾਫ ਦਿਵਾ ਕੇ ਰੱਖਾਂਗੇ। ਜੇ ਤੁਹਾਡੇ ਵਿੱਚ ਕੋਈ ਅਣਖ ਆ, ਤੁਹਾਨੂੰ ਵੋਟਾਂ ਪਾ ਕੇ ਬਣਾਇਆ, ਤੁਸੀਂ ਰੈਪਿਸਟਾਂ ਦੀਆਂ ਤੁਸੀਂ ਜਿਹੜੀਆਂ ਪੁਸ਼ਤ ਪਨਾਹੀ ਕਰਦੇ ਹੋ, ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੀ ਆਪ MLA ਆ, ਤੁਸੀਂ ਉਹਨਾਂ ਦਰਿੰਦਿਆਂ ਨੂੰ ਫੜ ਕੇ ਕਿਉਂ ਨਹੀਂ ਅੰਦਰ ਦਿੰਦੇ? ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਕੋਰਟ ਦੇ ਆਰਡਰ ਨੇ, ਸਾਰਾ ਕੁਛ ਆ, ਫਿਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਧੱਕਾ ਕਰ ਰਿਹਾ ਇਹਨਾਂ ਦੇ ਨਾਲ, ਇਹ ਨਹੀਂ ਹੋਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਇਕੱਠ ਰੱਖਿਆ ਜਾਊਗਾ ਲੁਧਿਆਣੇ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਹੁਣ ਤਾਂ ਪੁਲਿਸ ਇਹਨਾਂ ਨੂੰ ਤੰਗ ਕਰਦੀ ਫਿਰਦੀ ਆ ਵੀ ਇਸ ਬੱਚੀ ਦੇ ਪਰਿਵਾਰ ਤੇ ਆ ਜਿਹੜੇ ਸਾਡੇ ਕੋਲ ਸ਼ਖਸ ਬੈਠੇ ਨੇ ਵੀਰ, ਇਹਨਾਂ ਦੀ ਮਦਦ ਕਰ ਰਹੇ ਨੇ। ਇਹਨਾਂ ਨੇ ਕੀ ਕਰਤਾ? ਇਹਨਾਂ ਤੇ ਉਲਟ ਪਰਚੇ ਦਰਜ ਪੁਲਿਸ ਵੱਲੋਂ ਸਮਝੌਤੇ ਕਰਨ ਦੇ ਇਹਨਾਂ ਤੇ ਜਿਹੜਾ ਦਬਾਅ ਪਾਇਆ ਜਾ ਰਿਹਾ। ਕਾਹਦਾ ਸਮਝੌਤਾ ਉਹਨਾਂ ਨਾਲ, ਦਰਿੰਦਿਆਂ ਨਾਲ? ਅੱਜ ਇਹਨਾਂ ਦਰਿੰਦਿਆਂ ਨਾਲ ਸਮਝੌਤਾ ਕਰ ਲਿਆ, ਕੱਲ ਨੂੰ ਕਿਸੇ ਧੀ ਭੈਣ ਨੂੰ ਹੋਰ ਹੱਥ ਪਾਉਣਗੇ। ਇਹੋ ਜਿਹੇ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਆ। ਸਰਕਾਰ ਕਿੱਥੇ ਆ? ਮਰੀ ਹੋਈ ਆ ਸਰਕਾਰ। ਇਸ ਕਰਕੇ ਜਿਹੜੇ ਇਹੋ ਜਿਹੇ ਲੋਕ ਨੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ। ਕਾਨੂੰਨ ਤਹਿਤ ਇਹਨਾਂ ਨੂੰ ਫੜ ਕੇ ਦਰਿੰਦਿਆਂ ਨੂੰ ਅੰਦਰ ਹੋਣੇ ਚਾਹੀਦੇ ਨੇ। ਆਹ ਦਰਿੰਦਾ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਅੱਜ ਇੱਕ ਸਾਡੇ ਕੋਲੇ ਮਾਮਲਾ ਆਇਆ। ਤੁਹਾਨੂੰ ਪਤਾ ਵੀ ਜੋ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲਗਾਤਾਰ 7 ਜਨਵਰੀ ਤੋਂ 2023 ਤੋਂ ਲਗਾਤਾਰ ਚੱਲ ਰਿਹਾ। ਇੱਥੇ ਕੋਈ ਨਾ ਕੋਈ ਬਹੁਤ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਦੇ ਕੇਸ ਹੁੰਦੇ ਨੇ, ਪਰ ਅੱਜ ਜਿਹੜਾ ਮਾਮਲਾ ਆਇਆ ਇਹ ਇੱਕ ਬਹੁਤ ਹੀ ਘਟੀਆ ਕਿਸਮ ਦਾ ਤੇ ਪੰਜਾਬ ਨੂੰ ਕਲੰਕਿਤ ਕਰਨ ਵਾਲਾ, ਜਿਹੜੇ ਸਾਡੇ ਪੰਜਾਬ ਦੇ ਵਿੱਚ ਲੋਕ ਵੱਸਦੇ ਨੇ, ਚਾਹੇ ਕਿਸੇ ਸੂਬੇ ਤੋਂ ਆ ਕੇ ਵਸਣ, ਉਹ ਰੋਜੀ ਰੋਟੀ ਦੀ ਭਾਲ ਚ ਆਉਂਦੇ ਨੇ। ਤੇ ਇੱਕ ਪਰਿਵਾਰ ਲੁਧਿਆਣੇ ਤੋਂ ਗਿਆਸਪੁਰੇ ਤੋਂ, ਤੁਸੀਂ ਪਿਛਲੇ ਦਿਨੀ ਪੜ੍ਹੀਆਂ ਹੋਣੀਆਂ ਖਬਰਾਂ, ਆ 13 ਸਾਲਾਂ ਦੀ ਬੱਚੀ ਆ, ਇਹਦੀ ਉਮਰ 13 ਸਾਲਾਂ ਦੀ ਆ, ਇਹ ਸਾਡੇ ਕੋਲੇ ਸ਼ਰਨ ਲੈਣ ਵਾਸਤੇ ਆਏ ਨੇ। ਇਹਦਾ ਪਿਛਲੇ ਸਾਲ ਆਹ ਦਰਿੰਦੇ ਨੇ, ਆਹ ਫੋਟੋਆਂ ਦੇਖੋ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਆਹ ਫੋਟੋਆਂ। ਆਹ ਜਿਹੜਾ ਦਰਿੰਦਾ ਕੁਲਦੀਪ ਇਹਦਾ ਨਾਮ ਆ, ਇਸ ਦਰਿੰਦੇ ਨੇ, ਆਹ ਫੋਟੋਆਂ ਦੇਖੀ ਚੱਲਿਓ ਤੁਸੀਂ। ਤੇ ਇੱਕ ਆਹ ਦਰਿੰਦਾ ਸੰਤੋਸ਼ ਕੁਮਾਰ ਗੌਰਵ, ਆਹ ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਤਸਵੀਰਾਂ। ਇਹਨਾਂ ਨੇ ਰਲ ਕੇ ਜਿਹੜਾ ਹੈਗਾ ਇਸ ਬੱਚੀ ਦਾ ਬਲਾਤਕਾਰ ਕੀਤਾ। ਇਹ 13 ਸਾਲਾਂ ਦੀ ਕੁੱਲ ਉਮਰ 13 ਸਾਲ ਹੈ ਇਹਦੀ। ਤੇ ਇਹਨਾਂ ਦਾ ਜਿਹੜਾ ਜੋ ਵੀ ਚੱਲਦਾ, ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਉਹ ਕੋਰਟ ਰਾਹੀਂ ਹੋਈ, ਕੋਰਟ ਰਾਹੀਂ ਪਰਚੇ ਦਰਜ ਹੋਏ। ਪਹਿਲਾਂ ਤਾਂ ਕਈ ਮਹੀਨੇ ਦੇ ਨਾਲ ਧੱਕਾ ਕਰਦੇ ਰਹੇ। ਜਦੋਂ ਬੱਚਾ ਗਰਭਵਤੀ ਹੋ ਗਈ ਗੁੱਡੀ, ਫਿਰ ਇਹਦੇ ਮਾਪਿਆਂ ਨੂੰ ਪਤਾ ਲੱਗਿਆ, ਫਿਰ ਸਾਰੇ ਭੇਦ ਖੁੱਲੇ। ਜਦੋਂ ਸਾਰਾ ਕੁਝ ਇਹਨਾਂ ਦੇ ਨਾਂ ਤੇ ਆਇਆ, ਇਹ ਇਹਨਾਂ ਦੀ ਜਿਹੜੀ ਮਦਦ ਆ ਉਹ ਇੱਕ ਆਪ MLA ਜਿਹੜੀ ਉੱਥੋਂ ਦੀ ਆ, ਕੀ ਨਾਂ ਉਹਦਾ,
ਰਜਿੰਦਰਪਾਲ ਕੌਰ ਛੀਨਾ।
ਜਸਵਿੰਦਰਪਾਲ ਕੌਰ ਛੀਨਾ ਜਿਹੜੀ ਆ, ਉਹ ਮਦਦ ਕਰ ਰਹੀ ਹੈ ਦੋਸ਼ੀਆਂ ਦੀ। ਆ ਜਿਹੜੇ ਅੱਜ ਦੰਦ ਲਾਉਂਦੇ ਫਿਰਦੇ ਨੇ, ਦੋ ਇਹਨਾਂ ਚੋਂ ਫੜੇ ਹੋਏ ਨੇ, ਦੋ ਬਾਹਰੇ ਨੇ ਜਿਨ੍ਹਾਂ ਨੂੰ ਉਹ ਫੜਨ ਨਹੀਂ ਦਿੰਦੀ। ਤੇ ਇਹ ਆ ਦੇਖ ਲਓ ਇਹਨਾਂ ਦੀਆਂ ਕਰਤੂਤਾਂ ਦੇਖੋ ਤੁਸੀਂ। ਪੰਜਾਬ ਦੇ ਵਿੱਚ ਆਏ ਹੋਏ ਚਾਹੇ ਕੋਈ ਵੀ ਆ, ਜਿਹੜਾ ਖਾਲਸੇ ਦੀ ਸ਼ਰਨ ਦੇ ਵਿੱਚ ਆ ਜਾਂਦਾ, ਅਸੀਂ ਉਹਨੂੰ ਫਿਰ ਆਪਦਾ ਜੋ ਪ੍ਰੋਟੈਕਸ਼ਨ ਦਿੰਦੇ ਆ, ਅਸੀਂ ਉਹਦੀ ਢਾਲ ਬਣ ਜਾਂਦੇ ਆ। ਇਹ ਬੱਚੇ ਆ ਪਰਿਵਾਰ ਦੇਖੋ 13 ਸਾਲਾਂ ਦੀ ਮਾਸੂਮ ਆ। ਇਹੋ ਜਿਹੇ ਦਰਿੰਦੇ ਨੇ ਜਿਹੜੇ ਇਹਨਾਂ ਨੇ ਪੰਜਾਬ ਦੇ ਵਿੱਚ ਜਨਮ ਲੈ ਕੇ ਇਹਨਾਂ ਨੇ ਗੰਦ ਪਾਤਾ। ਇੱਕ ਬੱਚੀ ਦੇ ਨਾਲ ਰੇਪ ਤੇ ਗਰਭਵਤੀ ਕਰਤੀ। ਸ਼ਰਮ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਲੋਕ ਉਹਨਾਂ ਦੇ ਸਾਥ ਦਿੰਦੇ ਨੇ। ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਜੇ ਧਰਨਾ ਲਾ ਕੇ ਬਹਿ ਗਏ, ਇਹਨਾਂ ਤੇ ਉਲਟ ਪਰਚੇ ਦਰਜ ਕਰਨ ਲੱਗੇ। ਇਹਨਾਂ ਨੂੰ ਹੁਣ ਇਹ ਲੁਕਦੇ ਫਿਰਦੇ ਨੇ ਪੁਲਿਸ ਤੋਂ ਵੀ ਸਮਝੌਤਾ ਕਰੋ। ਬਿਲਕੁਲ ਨਹੀਂ ਸਮਝੌਤਾ ਕਰਨਾ। ਮੈਂ ਸਾਰੀਆਂ ਜਿਹੜੀਆਂ ਲੁਧਿਆਣੇ ਦੀਆਂ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵੀ, ਕਿਸਾਨ ਜਥੇਬੰਦੀਆਂ, ਉਹ ਜੇ ਤੁਹਾਡੇ ਵਿੱਚ ਅਣਖ ਆ ਨਾ, ਆਪਾਂ ਇਸ ਬੱਚੀ ਨੂੰ ਇਨਸਾਫ ਦਿਵਾਉਣਾ, ਇਨਸਾਫ। ਜਿੱਥੇ ਮਰਜ਼ੀ ਭੱਜ ਲਓ, ਮੈਂ ਰੇਪਿਸਟਾਂ ਨੂੰ ਕਹਿਣਾ ਚਾਹਣਾ, ਤੁਸੀਂ ਜਿੱਥੇ ਮਰਜ਼ੀ ਦੰਦ ਲਾਉਂਦੇ ਫਿਰੋ, ਤੁਹਾਨੂੰ ਕਾਨੂੰਨੀ ਕਾਰਵਾਈ ਕਰਕੇ ਤੁਹਾਨੂੰ ਅੰਦਰ ਸਿੱਟਿਆ ਜਾਊਗਾ। ਜਿਹੜੀ ਆਪ MLA ਉਹ ਵੀ ਸੁਣ ਲੈ ਕੰਨ ਖੋਲ ਕੇ, ਜਿਹੜਾ ਤੂੰ ਕਰਨਾ ਕੁਛ ਕਰ ਲਈ। ਪੰਥ ਹੁਣ ਇਸ ਬੱਚੀ ਦੇ ਸਿਰ ਤੇ ਹੱਥ ਧਰਤਾ, ਅਸੀਂ ਇਹਨੂੰ ਇਨਸਾਫ ਦਿਵਾ ਕੇ ਰੱਖਾਂਗੇ। ਜੇ ਤੁਹਾਡੇ ਵਿੱਚ ਕੋਈ ਅਣਖ ਆ, ਤੁਹਾਨੂੰ ਵੋਟਾਂ ਪਾ ਕੇ ਬਣਾਇਆ, ਤੁਸੀਂ ਰੈਪਿਸਟਾਂ ਦੀਆਂ ਤੁਸੀਂ ਜਿਹੜੀਆਂ ਪੁਲਿਸ ਪਨਾਹੀ ਕਰਦੇ ਹੋ, ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੀ ਆਪ MLA ਆ, ਤੁਸੀਂ ਉਹਨਾਂ ਦਰਿੰਦਿਆਂ ਨੂੰ ਫੜ ਕੇ ਕਿਉਂ ਨਹੀਂ ਅੰਦਰ ਦਿੰਦੇ? ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਕੋਰਟ ਦੇ ਆਰਡਰ ਨੇ, ਸਾਰਾ ਕੁਛ ਆ, ਫਿਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਧੱਕਾ ਕਰ ਰਿਹਾ ਇਹਨਾਂ ਦੇ ਨਾਲ। ਇਹ ਨਹੀਂ ਹੋਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਇਕੱਠ ਰੱਖਿਆ ਜਾਊਗਾ ਲੁਧਿਆਣੇ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ। ਹੁਣ ਤਾਂ ਪੁਲਿਸ ਇਹਨਾਂ ਨੂੰ ਤੰਗ ਕਰਦੀ ਫਿਰਦੀ ਆ ਵੀ ਇਸ ਬੱਚੀ ਦੇ ਪਰਿਵਾਰ ਤੇ ਆ ਜਿਹੜੇ ਸਾਡੇ ਕੋਲ ਸ਼ਖਸ ਬੈਠੇ ਨੇ ਵੀਰ, ਇਹਨਾਂ ਦੀ ਮਦਦ ਕਰ ਰਹੇ ਨੇ। ਇਹਨਾਂ ਨੇ ਕੀ ਕਰਤਾ? ਇਹਨਾਂ ਤੇ ਉਲਟ ਪਰਚੇ ਦਰਜ ਪੁਲਿਸ ਵੱਲੋਂ ਸਮਝੌਤੇ ਕਰਨ ਦੇ ਇਹਨਾਂ ਤੇ ਜਿਹੜਾ ਦਬਾਅ ਪਾਇਆ ਜਾ ਰਿਹਾ। ਕਾਹਦਾ ਸਮਝੌਤਾ ਉਹਨਾਂ ਨਾਲ, ਦਰਿੰਦਿਆਂ ਨਾਲ? ਅੱਜ ਇਹਨਾਂ ਦਰਿੰਦਿਆਂ ਨਾਲ ਸਮਝੌਤਾ ਕਰ ਲਿਆ, ਕੱਲ ਨੂੰ ਕਿਸੇ ਧੀ ਭੈਣ ਨੂੰ ਹੋਰ ਹੱਥ ਪਾਉਣਗੇ। ਇਹੋ ਜਿਹੇ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਆ। ਸਰਕਾਰ ਕਿੱਥੇ ਆ? ਮਰੀ ਹੋਈ ਆ ਸਰਕਾਰ। ਇਸ ਕਰਕੇ ਜਿਹੜੇ ਇਹੋ ਜਿਹੇ ਲੋਕ ਨੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ। ਕਾਨੂੰਨ ਤਹਿਤ ਇਹਨਾਂ ਨੂੰ ਫੜ ਕੇ ਦਰਿੰਦਿਆਂ ਨੂੰ ਅੰਦਰ ਹੋਣੇ ਚਾਹੀਦੇ ਨੇ। ਆਹ ਦਰਿੰਦਾ ਤੁਸੀਂ ਦੇਖ ਸਕਦੇ ਹੋ, ਸਾਰੇ ਚੈਨਲ ਨੇ ਜਿੰਨੇ, ਮੈਂ ਸਾਰਿਆਂ ਨੂੰ ਕਹੂੰਗਾ ਕਿ ਆਓ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਲੁਧਿਆਣੇ ਦੇ ਵਿੱਚ ਵੱਡੇ ਪ੍ਰੋਟੈਸਟ ਹੋਣਗੇ, ਜਾਂ ਸਰਕਾਰ ਛੇਤੀ ਤੋਂ ਛੇਤੀ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰਕੇ ਜਿਹੜੇ ਦੋ ਦਰਿੰਦੇ ਰਹਿੰਦੇ ਨੇ ਨਾ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਨਹੀਂ ਇਸ ਦੇ ਨਤੀਜੇ ਮਾੜੇ ਹੋਣਗੇ। ਆ ਬੱਚੀ ਆ ਭੋਰਾ ਭਰ 13 ਸਾਲ ਦੀ, ਓਏ ਸ਼ਰਮ ਕਿਉਂ ਨਹੀਂ ਆਉਂਦੀ ਤੁਹਾਨੂੰ ਮਦਦ ਕਰਨ ਵਾਲਿਓ? ਪੁਲਿਸ ਕਮਿਸ਼ਨਰ ਦੇ ਜਿੰਨੇ ਵੀ ਪੁਲਿਸ ਦੇ ਆਦਮੀ ਨੇ, ਜਿੰਨੀ ਪੁਲਿਸ ਪ੍ਰਸ਼ਾਸਨ ਆ, MLA, ਤੁਸੀਂ ਡੁੱਬ ਕੇ ਕਿਉਂ ਨਹੀਂ ਮਰ ਜਾਂਦੀ? ਜੇ ਤੁਹਾਡੀਆਂ ਬੱਚੀਆਂ ਨਾਲ ਇਹੋ ਜਿਹੇ ਘਿਨਾਉਣੇ ਕੋਈ ਕੰਮ ਕਰੇ, ਤੁਸੀਂ ਉਹਨਾਂ ਨੂੰ ਜਿਉਂਦਾ ਛੱਡ ਦੋਗੇ? ਤੁਸੀਂ ਉਹਨਾਂ ਨੂੰ ਸਜ਼ਾ ਨਹੀਂ ਦਿਓਗੇ? ਸਾਨੂੰ ਕਾਨੂੰਨੀ ਕਾਰਵਾਈ ਚਾਹੀਦੀ ਹੈ। ਇਹੋ ਜਿਹੇ ਦਰਿੰਦੇ ਨੇ ਕੋਈ ਨਹੀਂ ਸਾਨੂੰ ਪੰਜਾਬ ਚਾਹੀਦਾ, ਜਿਹੜੇ ਧੀਆਂ ਭੈਣਾਂ ਦੇ ਬਲਾਤ ਕਰਕੇ ਕਰਕੇ ਹਜੇ ਵੀ ਦੰਦ ਲਾਉਂਦੇ ਫਿਰਦੇ ਹੁਣ, ਹਜੇ ਵੀ ਪੁਲਿਸ ਉਹਨਾਂ ਨੂੰ ਹੱਥ ਨਾ ਪਾਵੇ, ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੇ ਪੁਲਿਸ ਪ੍ਰਸ਼ਾਸਨ ਨੂੰ, ਇਹੋ ਜਿਹੇ ਲੋਕਾਂ ਨੂੰ। ਇਸ ਕਰਕੇ ਬੇਨਤੀ ਆ ਕਿ ਅਸੀਂ ਇਹਨਾਂ ਦੇ ਹੁਣ ਮਦਦ ਦੇ ਉੱਤੇ ਆਏ ਆ। ਜਿਹਨੇ ਜ਼ੋਰ ਲਾਣਾ, ਜਿਹੜੇ ਭੱਜਣਾ ਭੱਜ ਲਓ ਤੁਸੀਂ, ਤੁਹਾਨੂੰ ਕੋਈ ਨਹੀਂ ਬਚਾ ਸਕਦਾ ਕਾਨੂੰਨ ਦੇ ਸ਼ਿਕੰਜੇ ਤੋਂ। ਤੁਹਾਨੂੰ ਸਜ਼ਾ ਅਵੱਸ਼ ਦੇ ਕੇ ਜਿਹੜੀ ਕਰਾਵਾਂਗੇ, ਭੱਜ ਲਓ ਜਿੱਥੇ ਭੱਜਿਆ ਜਾਂਦਾ। ਇਹਨਾਂ ਦਾ ਅਸੀਂ ਇਹ ਪਰਿਵਾਰ ਆਇਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਇਹਨਾਂ ਦਾ, ਸਾਰਾ ਕੁਝ ਅਖਬਾਰਾਂ ਦੇ ਵਿੱਚ ਵੀ ਆਇਆ, ਬੱਚੀ ਦੇ ਜਿਹੜਾ ਹੈਗਾ ਬੱਚਾ ਪੈਦਾ ਹੋਇਆ ਲੁਧਿਆਣੇ ਦੇ ਵਿੱਚ, ਸਾਰਾ ਕੁਝ ਸਭ ਨੂੰ ਪਤਾ। ਤੇ ਜਿਹੜੇ ਲੋਕ ਉੱਥੇ ਸੁੱਤੇ ਪਏ ਨੇ, ਇਸ ਕਰਕੇ ਸਾਨੂੰ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਵਿੱਚ ਵੱਸਦੇ ਨੇ, ਆਓ ਆਪਾਂ ਇਹਨਾਂ ਦਾ ਜਥੇਬੰਦੀਆਂ ਉਸ ਲੁਧਿਆਣੇ ਦੇ ਵਿੱਚ ਬਹੁਤ ਨੇ, ਅਸੀਂ ਸਿੰਘਾਂ ਦੀ ਡਿਊਟੀ ਲਾ ਕੇ ਭੇਜਾਂਗੇ। ਜੇ ਨਾ ਕੋਈ ਗੱਲ ਬਣੀ ਫਿਰ ਖੁਦ ਅਸੀਂ ਚੱਲ ਕੇ ਜਾਵਾਂਗੇ ਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਛੇਤੀ ਤੋਂ ਛੇਤੀ ਇਹਨਾਂ ਨੂੰ ਫੜ ਕੇ ਦਰਿੰਦਿਆਂ ਨੂੰ ਜਿਹੜੇ ਬਾਹਰੇ ਤੁਰੇ ਫਿਰਦੇ ਨੇ ਇਹਨਾਂ ਨੂੰ ਅੰਦਰ ਕੀਤਾ ਜਾਵੇ। ਜਿਹੜੇ ਇਹਨਾਂ ਦੇ ਕੇਸ ਝੂਠੇ ਪਾਏ ਨੇ ਉਹ ਵਾਪਸ ਲਏ ਜਾਣ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਉੱਥੇ ਹਲਚਲ ਹੋਈ, ਉਹਦੇ ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਆ, ਉਹਦੀ ਪੰਜਾਬ ਸਰਕਾਰ ਜ਼ਿੰਮੇਦਾਰ ਆ। ਜੇ ਤੁਸੀਂ ਬਲਾਤਕਾਰੀਆਂ ਨੂੰ ਨਹੀਂ ਫੜਦੇ, ਜੇ ਤੁਸੀਂ ਬਲਾਤਕਾਰਾਂ ਦੀ ਪੁਨਸ ਪਨਾਹੀ ਕਰਨੀ ਆ, ਉਹਨਾਂ ਦਾ ਸਾਥ ਦੇਣਾ, ਤਾਂ ਲੋਕ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਮੂੰਹ ਤੋੜਵਾਂ ਜਵਾਬ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।